ਲੋ ਵੀ ਦੋਸਤੋ, ਫਿਰ ਅੱਜ ਦਾ ਦਿਨ ਸਾਡਾ ਹੋਣਾ ਆ ਸੋ ਮੋਰੀਰੀ ਵਿੱਚ। ਹਾਨਲੇ ਤੇ ਤੁਰੇ ਸੀ 9:30 ਵਜੇ। ਰਸਤੇ ਵਿੱਚ ਇੱਕ ਜਗ੍ਹਾ ਬਹੁਤ ਸੋਹਣੀ ਆਈ ਆ। ਕਿਆ ਬਾਤ ਆ, ਕੋਈ ਰਸਤਾ ਨਹੀਂ ਹੈਗਾ ਇੱਥੇ, ਕੱਚਾ ਰਸਤਾ। ਤੇ ਸਾਥੀ ਕਹਿੰਦੇ ਐਡਵੈਂਚਰ ਕਰਨਾ ਆ। ਤੇ ਇੱਕ ਸਾਥੀ ਖੜਾ ਆਹ, ਤੇ ਇੱਕ ਗਿਆ ਉਹ ਪਰੇ। ਉਹ ਦੇਖੋ, ਕਿਆ ਬਾਤ ਆ, ਤੁਰਦਾ ਤੁਰਦਾ ਚਲ ਗਿਆ ਪਰੇ, ਉਹ ਕਿਲੋਮੀਟਰ ਪਰੇ। ਬਾਕੀ ਲੋਕੇਸ਼ਨ ਦੇਖੋ ਤੁਸੀਂ ਕਿੰਨੀ ਘੈਂਟ ਆ। ਓਏ ਹੋਏ ਹੋਏ। ਇਹ ਵਿਚਾਰੇ ਉੱਪਰ ਘੁੰਮਦੇ ਸੀਗੇ। ਮੈਂ ਕਿਹਾ ਮੋਟਰਸਾਈਕਲ ਚਲਾਣਾ ਉਰੇ, ਰੇਤਾ ਇਦਾਂ ਆਇਆ, ਕਰਦੇ ਕਰਾ ਦੇ। ਇੱਥੋਂ ਸਲਿੱਪ ਹੋਇਆ ਮੋਟਰਸਾਈਕਲ ਇੱਥੋਂ, ਤੇ ਆ ਪਿਆ ਹੁਣ। ਤੇ ਭਾਰਾ ਵੀ ਤਕਰੀਬਨ ਇੰਨਾ ਆ, ਇਕੱਲੇ ਦੇ ਚੱਕਣੇ ਦੀ ਬੱਸ ਦੀ ਗੱਲ ਹੈ ਨਹੀਂ। ਤੇ ਇਹਨਾਂ ਦੇ ਫੋਟੋ ਸ਼ੂਟ ਹਟਵਾ ਕੇ ਵਿਚਾਰੇ ਹੈਲਪ ਕਰਨ ਆ ਰਹੇ ਆ। ਆ ਜਾਓ ਯਾਰ ਜਲਦੀ, ਉਹ ਤੇਲ ਚੋ ਜਾਣਾ ਸਾਰਾ, ਉਹ ਸਾਰਾ ਤੇਲ ਚੋ ਜਾਣਾ ਇਹ 'ਚ।
ਆ ਗਿਆ, ਆ ਗਿਆ, ਪਹਿਲਾਂ ਵੀਡੀਓ ਬਣਾ ਦੌੜ ਕੇ ਆਵਾਂ।
ਆ ਤੇਰੀ ਵੀਡੀਓ ਬਣਦੀ ਆ ਦੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਕਿਆ ਬਾਤ ਆ ਵੀ।
ਉਹ ਇੱਧਰ ਤੁਹਾਡੇ ਦੋਨਾਂ ਦੀ ਵੀਡੀਓ।
ਕਿਆ ਬਾਤ ਆ ਵੀ।
ਤੇਰੇ ਲਈ ਮੈਂ ਆ ਗਿਆ।
ਮਿੱਤਰੋ, ਆਪਾਂ ਲੇਹ ਵੱਲ ਤੀ ਇੱਧਰੋਂ ਆਏ ਸੀਗੇ ਚੌਥ ਨੂੰ, ਤੇ ਇੱਧਰ ਹੈਨਲੇ ਨੂੰ ਗਏ ਸੀਗੇ, ਡੈਮਚੋਕ ਗਏ, ਵਾਪਸੀ ਕੀਤੀ ਆ ਤੇ ਅਸੀਂ ਜਾਣਾ ਸੋਮਰੀਰੀ, ਜੋ ਕਿ ਬਹੁਤ ਸੋਹਣੀ ਲੇਕ ਆ। ਆਹ ਪੁਲ ਕਰਨਾ ਲੈਫਟ ਸਾਈਡ। ਇੱਧਰੋਂ ਆਪਾਂ ਕਰਨਾ ਆ ਪੁਲ ਨੂੰ ਕ੍ਰੋਸ ਤੇ ਜਾਣਾ ਆ ਦੁਨੀਆ ਦੀ ਸਭ ਤੋਂ ਸੋਹਣੀ ਲੇਕ ਦੇਖਣ, ਜਿਹਦਾ ਨਾਮ ਹੈ ਸੋਮਰੀਰੀ। ਤਕਰੀਬਨ ਤਕਰੀਬਨ ਸੋਮਰੀ ਦੀ ਲੇਕ ਦਾ ਰਸਤਾ ਜਿਹੜਾ ਹੈਗਾ ਆ, ਉਹ ਕਾਫੀ ਸਰਕਾਰ ਨੇ ਬਣਾ ਦਿੱਤਾ ਆ, ਪਰ ਫੇਰ ਵੀ ਘੱਟੋ ਘੱਟ ਨਹੀਂ 20-25 ਕਿਲੋਮੀਟਰ ਰਸਤਾ ਇਹੋ ਜਿਹਾ ਹੀ ਆ ਕੱਚਾ। ਬਾਈਕ ਸਲਿੱਪ ਕਰਦੀ ਹੈ, ਗੱਡੀ ਨਿਕਲਦੀ ਔਖੀ। ਤੇ ਪਹੁੰਚ ਗਿਆ ਸੋਮਰੀ ਲੇਕ ਦੇ ਵਿੱਚ। ਬਹੁਤ ਵਧੀਆ ਲੱਗਦਾ ਪਿਆ ਆ, ਬਹੁਤ ਵੱਡੀ ਲੇਕ ਆ ਫਿਲਹਾਲ।
ਤੇ ਇਸ ਪਿੰਡ ਦੇ ਨੇੜੇ ਹੈਗੀ ਲੇਕ ਸੋਮਰੀਰੀ। ਸੋ ਲਦਾਖੀ ਭਾਸ਼ਾ ਚ ਕਹਿੰਦੇ ਆ ਲੇਕ ਨੂੰ। ਆਪਾਂ ਲੇਕ ਕਹਿੰਦੇ ਆ ਇੰਗਲਿਸ਼ ਵਿੱਚ, ਤੇ ਲਦਾਖੀ ਲੋਕ ਕਹਿੰਦੇ ਆ ਸੋ। ਤੇ ਚੱਲਦੇ ਆ ਲੇਕ ਵੱਲ ਨੂੰ, ਬਹੁਤ ਬੜੀ ਲੇਕ ਆ। ਆਪਣੇ ਆੜੀ ਆ ਗਏ ਆ ਤੇ ਚੱਲੀਏ ਹੈਂ। ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਇੱਥੇ ਸਰਕਾਰ ਨੇ ਆਕਸੀਜਨ ਦਾ ਇੰਤਜ਼ਾਮ ਬਹੁਤ ਵਧੀਆ ਕੀਤਾ ਹੋਇਆ। ਇੱਕ ਬੰਦੇ ਨੂੰ ਆਕਸੀਜਨ ਦੀ ਪ੍ਰੋਬਲਮ ਆਈ ਤੇ ਕੱਲ ਅਮਨ ਦਾ ਵੀ ਸਿਰ ਦੁਖਦਾ ਸੀ ਹਲਕਾ ਜਿਹਾ, ਮੇਰਾ ਵੀ। ਅਸੀਂ ਡਾਕਟਰ ਸਲਾਹ ਦਿੱਤੀ, ਉਹਨਾਂ ਨੇ ਇੱਕ ਆਕਸੀਜਨ ਦਾ ਟੀਕਾ ਲਗਾਇਆ ਵੀ ਕਹਿੰਦੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਚਾਬੀ ਕਿੱਥੇ ਮੇਰੇ ਕੋਲ?
ਤੇ ਸਾਨੂੰ ਇਹ ਜਿਹੜੀ ਸਰਕਾਰ ਦੀ ਸੇਫਟੀ ਵਾਲਾ ਕੰਮ ਆ, ਹਰ ਰਾਈਡਰ ਲਈ, ਘੁੰਮਣ ਵਾਲੇ ਲਈ, ਜੋ ਜੋ ਵਿਜ਼ਿਟ ਕਰਦੇ ਆ ਲਦਾਖ ਨੂੰ ਸਪੈਸ਼ਲੀ, ਸਰਕਾਰ ਉਹਨਾਂ ਲਈ ਆਕਸੀਜਨ ਦਾ ਪ੍ਰਬੰਧ ਕਰਕੇ ਰੱਖਦੀ ਆ। ਅਦਰਵਾਈਜ਼ ਮਿਲਟਰੀ ਵਿੱਚ ਵੀ ਉਹਨਾਂ ਦੇ ਪ੍ਰਬੰਧ ਹੁੰਦੇ ਆ। ਤੇ ਬਹੁਤ ਵਧੀਆ ਲੱਗਿਆ। ਤੇ ਟੀਕਾ ਲਵਾ ਕੇ ਚੱਲੇ ਆ ਹੁਣ ਸੋਮਰੀ ਲੇਕ ਵੱਲ ਨੂੰ।
ਘਰੇ ਬਸ।
ਘਰੇ, ਹਾਂ।
ਰਾਤ ਦੇਖ, ਅਗਲੇ ਦਿਨ ਆਪਾਂ ਸਵੇਰੇ 3 ਵਜੇ ਉੱਠ ਕੇ।
ਬਹੁਤ ਹੀ ਸੋਹਣਾ ਨਜ਼ਾਰਾ ਹੈ ਦੋਸਤੋ, ਝੀਲ ਦੇ ਕੰਢੇ ਕੰਢੇ ਤੁਰੇ ਜਾਂਦੇ ਆ। ਅੱਜ ਦਾ ਸਟੇ ਸਾਡਾ ਇੱਥੇ ਹੀ ਆ। ਇਸ ਪਿੰਡ ਦਾ ਨਾਮ ਹੈ ਕੁਰਜੋਕ। ਤੇ ਕੱਲ੍ਹ ਨੂੰ ਜਾਵਾਂਗੇ ਕੇਲੋਂਗ ਨੂੰ, ਦੇਖਦੇ ਆ ਕੇਲੋਂਗ ਤੱਕ ਪਹੁੰਚਦੇ ਆ ਜਾਂ ਮਨਾਲੀ ਤੱਕ। ਤੇ ਕੱਲ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੇ ਮਿੱਤਰੋ, ਕਰੋ ਫਿਰ ਇੰਜੋਏ ਤਸੋ ਮੋਰੀਰੀ ਝੀਲ ਨੂੰ।